ਬੀਜੇਪੀ ਦੇ ਅਧਿਐਖ ਜਖੜ ਸਾਹਿਬ ਮੇਰਾ ਖਿਆਲ ਅਜੇ ਵੀ ਹੈ ਨਾ ਕਿ ਨਹੀਂ ਹੈ ਜੀ ਉਹ ਅਦਬ ਵਿਚਾਲੇ ਹੈ ਜੀ ਅੱਛੇ ਅਦਬ ਵਿਚਾਲੇ ਅੱਛਾ ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿਨੇ ਲੋਕ ਪਿਛਲੇ ਦਿਨਾਂ ਦੇ ਵਿੱਚ ਸਾ ਜਗਜੀਤ ਸਿੰਘ ਢਾਲੇਵਾਲ ਸਾਹਿਬ ਮਿਲ ਗਏ ਨੇ ਇਹ ਮੇਰਾ ਫੋਟੋ ਆਫੀਸ ਅਸੀਂ ਕਹਿਣਾ ਚਾਹੁੰਦੇ ਆ ਜਖੜ ਸਾਹਿਬ ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪ੍ਰেজেন্টেਟਿਵ ਹੋ ਮੋਦੀ ਸਾਹਿਬ ਦੇ ਤੁਸੀਂ ਕਿਰਪਾ ਕਰਕੇ ਪੁਲਿਸ ਦਾ ਕੰਮ ਕਰੋ ਆਓ ਵੇਖੀਏ ਪਹਿਲੀ ਗੱਲ ਤੇ ਤੁਸੀਂ ਗਏ ਕਿਉਂ ਨਹੀਂ ਉੱਥੇ ਅਸੀਂ ਘਰ ਤੋਂ ਘਟ ਆਪਣੀ ਜ਼ਿੰਮੇਵਾਰੀ ਤੇ ਨਭਾਈ ਉੱਥੇ ਜਾਂਦੇ ਤੁਸੀਂ ਉੱਥੇ ਜਾਓ ਹਾਲਚਲ ਪੁੱਛੋ ਐਜ਼ ਅ ਬ੍ਰਿੰਚ ਦਾ ਕੰਮ ਕਰੋ ਵੇਖੀਏ ਕਿ ਤੁਹਾਡੀ ਜਮਾ ਤੁਹਾਡਾ ਲੀਡਰ ਜਿਹੜਾ ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਧਿਰ ਨੇ ਕਿੰਨੇ ਕਮਾਨਦਾਰੀ ਨਾਲ ਪੰਜਾਬ ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ ਪ੍ਰੈਸ ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ ਉਥੇ ਬਾਰਡਰ ਤੇ ਜਾਓ ਤਾਂ ਸਹੀ ਬਾਰਡਰ ਤੇ ਜਾਓ ਮੋਦੀ ਸਾਹਿਬ ਨਾਲ ਗੱਲ ਕਰੋ ਤੁਹਾਡੇ ਕਹਿੰਨੇ ਲੱਗਦੇ ਨੇ ਕੋਈ ਬਹੁਤਾ ਟਾਈਮ ਨਹੀਂ ਲੱਗਦਾ ਚੌਪਰ ਤੇ ਚੜਾ ਕੇ ਉਹਨਾਂ ਨੂੰ ਲਿਆਓ ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਗੱਲ ਕਰਾਓ ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ ਜਿਸ ਦਾ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਨਾ ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ ਆਓ ਕੋਈ ਕੋ ਪੰਜਾਬ ਦੀ ਬਿਹਤਰੀ ਵਾਸਤੇ ਕੋ ਪੋਜ਼ਿਟਿਵ ਕੰਟ੍ਰਿਬਿਊਸ਼ਨ ਕਰਕੇ ਕਹੋ ਗੱਲਬਾਤ ਇਹ ਗੱਲ ਨਾ ਕਰੋ ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਮੈਂ ਪ੍ਰਧਾਨ ਜੀ ਦਾ ਆਪਣੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਮਸ਼ਹੂਰ ਹਾਂ ਕੋਈ ਹੋਰ ਗੱਲ ਕਰਨਾ ਚਾਹੇ ਤੇ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਕੁਝ ਅਰੰਦਾਵਾ ਸਾਹਿਬ 2 ਮਿੰਟ ਅਸੇ ਪੱਕਾ ਕਰ ਲੋ ਕਰ ਲੋ ਨਹੀਂ ਅਲੋਕ ਜੀ ਆਪ ਕੁਝ ਦਲਵੀ ਸਾਹਿਬ ਕ੍ਰੋਸ ਕੁਐਸਚਨਿੰਗ ਮੇ ਲੈ ਲੈ ਜੀ ਸਾਹਿਬ ਕੋਈ ਇੱਕ ਤੁਸੀਂ ਸਾਰੇ ਪੁਆਇੰਟ ਹਾਈਲਾਈਟ ਕਰਦੇ ਇੱਕ ਬੋਟਿੰਗ ਪਰਸੈਂਟੇਜ ਬਹੁਤ ਘੱਟ ਹੋਈ ਹੈ ਪਟਿਆਲਾ ਦੇ ਵਿੱਚ ਸਿਰਫ ਮੈਰਿਜ 36% ਹੋ ਗਈ ਅੰਮ੍ਰਿਤਸਰ ਦੇ ਵਿੱਚ 45 ਤੋਂ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੂੰ ਵਿਸ਼ਵਾਸ ਨਹੀਂ ਆਇਆ ਇਸ ਸਾਥੀ ਜਾਂ ਫਿਰ ਇਹਦੇ ਪਿੱਛੇ ਕੋਈ ਡਰ ਸੀਗਾ ਜਿਸ ਕਰਕੇ ਲੋਕ ਘਰਾਂ ਤੋਂ ਨਿਕਲੇ ਨਹੀਂ ਜਿਸ ਪ੍ਰਕਾਰ ਦਾ ਮਾਹੌਲ ਕ੍ਰੀਏਟ ਹੋਇਆ ਜੀ ਲੁਧਿਆਣੇ ਪਟਿਆਲਾ ਦੀ ਤੁਸੀਂ ਗੱਲ ਕਰੂੰ ਕਿ ਔਰਤ ਦੇ ਕੱਪੜੇ ਪਾੜ ਦਿੱਤੇ ਗਏ ਉਸ ਤੋਂ ਬਾਅਦ ਐਫਆਈਆਰ ਦਰਜ ਨਹੀਂ ਹੋਈ ਬੰਦੇ ਕਿਸ ਤਰ੍ਹਾਂ ਤਾਗ ਵਿੱਚ ਖੋਖ ਹੋ ਕੇ ਪੰਜ ਰਹੇ ਸਨ ਔਰ ਇਹੋ ਜੇ ਜਗ੍ਹਾ ਤੇ ਉਹਨਾਂ ਨੇ ਮਤਲਬ ਕਿ ਇਹੋ ਜੀਆਂ ਹਰਕਤਾਂ ਕੀਤੀਆਂ ਜਿਹੜਾ ਸਿੱਧਾ ਸਿੱਧਾ ਪਰਚਾ ਬਣਦਾ ਸੀਗਾ ਔਰ ਔਰ ਇਹ ਦਿਨਾਂ 'ਚ ਛੇੜਛਾੜ ਦਾ ਸੋ ਜਦੋਂ ਇਹੋ ਜਿਹਾ ਮਾਹੌਲ ਆਮ ਨਾਗਰਿਕ ਦੇਖਦਾ ਹੈ ਸੋਸ਼ਲ ਮੀਡੀਆ ਤੇ ਇਹੋ ਜੀਆਂ ਵੀਡੀਓਜ਼ ਦੇਖਦਾ ਹੈ ਕਿ ਆਹ ਹਾਲਾਤ ਹੈ ਨੈਚੁਰਲੀ ਹੈ ਵੋਟ ਪਰਸੈਂਟੇਜ ਘਟ ਰਿਹਾ ਨਹੀਂ ਤਾਂ ਜਨਤਾ ਉਹ ਤੇਜ ਨਾਲ ਚ ਰਹਿੰਦੀ ਹੈ ਕਿ ਸਰਕਾਰ ਹੈ ਤੇ ਸਰਕਾਰ ਦੀਆਂ ਕਾਰਪੋਰੇਸ਼ਨਸ ਅਸੀਂ ਬਣਾਈਏ ਤੇ ਸਰਕਾਰ ਤੋਂ ਅਸੀਂ ਕੰਮ ਲਵਾਂਗੇ ਲੋ ਪਰਸੈਂਟੇਜ ਦਾ ਇਹ ਹੀ ਰਿਹਾ ਕਿ ਲੋਕਾਂ ਦੀ ਇਹ ਪਸੰਦ ਨਹੀਂ ਰਹੇ ਤੇ ਇੱਕ ਨਾਲ ਦੀ ਨਾਲ ਉਹਨਾਂ ਦੇ ਮਨ 'ਚ ਡਰ ਹੈ ਕਿ ਪਤਾ ਨਹੀਂ ਉੱਥੇ ਜਾਵਾਂਗੇ ਵੋਟ ਪਾਉਣ ਗਏ ਤਾਂ ਪਤਾ ਨਹੀਂ ਕੀ ਹੋਏਗਾ ਲੜਾਈ ਹੋਏਗੀ ਉਹ ਜਿਹੜਾ ਸਹਿਮ ਦਾ ਮਾਹੌਲ ਸੀ that is the reason ਲੋ ਪਰਸੈਂਟੇਜ ਰਿਹਾ ਤੇ ਜੇ ਪਰਸੈਂਟੇਜ ਵੱਧ ਹੁੰਦਾ ਤਾਂ ਇਹਨਾਂ ਦੇ ਲੋਕ ਵੱਧ ਵੋਟਾਂ ਨਾਲ ਹਾਰਦੇ ਜੀ ਭਾਜੀ ਸਾਹਿਬ ਰਾਏ ਜੀ ਸਾਹਿਬ ਇਲੈਕਸ਼ਨਾਂ ਦਾ ਕੀ ਕਰਦੇ ਨੇ ਪਰ ਪਾਰਟੀ ਬਦਲਦਾ ਦੌਰ ਸੇ ਸ਼ੁਰੂ ਹੋ ਚੁੱਕਾ ਹੈ ਕਾਂਗਰਸ ਦੇ ਦੋ ਕੌਂਸਲਰ ਭਾਜਪਾ ਦਾ ਇੱਕ ਆਜ਼ਾਦ ਇੱਕ ਆਮ ਆਦਮੀ ਪਾਰਟੀ ਦੀ ਸ਼ਮੂਲੀਅਤ ਸਭੀ ਇਹ ਤਾਂ ਕੌਂਸਲਰ ਹੈ ਇੱਥੇ ਕਈ ਐਮਪੀ ਚਲੇਗੇ ਇੱਥੇ ਕਈ ਐਮਐਲਏ ਮੰਤਰੀ ਚਲੇਗੇ ਆਪਦਾ ਜ਼ਮੀਰ ਵੇਚ ਕੇ ਚਲੇਗੇ ਸੋ ਮੇਰੇ ਕਹਿਣ ਦਾ ਮਤਲਬ ਬਿਲਕੁਲ ਤੁਹਾਡੀ ਗੱਲ ਹੈ ਇਸ ਤਰ੍ਹਾਂ ਦੀ ਖਬਰ ਆਈ ਹੈ ਜਲੰਧਰ ਤੋਂ ਔਰ ਹੋਰ ਵੀ ਹੋ ਸਕਦਾ ਕਿ ਤੋ ਆ ਸਕਦੀ ਹੈ ਲੇਕਿਨ ਅਸੀਂ ਜਿਹੜੀ ਅੱਜ ਗੱਲ ਕੀਤੀ ਹੈ ਦੈਟ ਇਜ਼ ਅ ਮੰਡੇਟ ਕਿ ਕਾਂਗਰਸ ਪਾਰਟੀ ਨੂੰ ਸਿੱਧਾ ਸਿੱਧਾ ਪੰਜਾਬ ਦੇ ਸ਼ਹਿਰੀਆਂ ਨੇ ਸਿੱਧਾ ਸਿੱਧਾ ਮੰਡੇਟ ਦਿੱਤਾ ਅਸੀਂ ਉਹਨਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਕਿ ਬਾਤ ਕੀ ਆਪਨੇ ਹੰਗਾਮ ਸੇਵਾ ਦੇ ਇਹ ਆ ਰਿਹਾ ਹੈ ਕਿ ऐसा like uh, तो अभी पा, पा, किसी, किसी हमारे तो ऐसी हमें पता नहीं है, लेकिन जो भी हो में क्या हुआ था आज क्या होने वाला है कल क्या हो जाए ये मैं आपको प्रडिक्शन नहीं कर सकता कि कल क्या हो जाए हो सकता है बीजेपी वाले सारे हमारे साथ आ जाए मेरे कहने का मतलब ये है इसकी नहीं करता, लेकिन अभी तक किसी प्रकार की कोई कोई जो होगी, वो सब सब लीडरशिप और और दिल्ली भी और पंजाब भी पंजाब वाले बातचीत करके करेंगे कोई अगर ऐसी बात तो एक हो। रहा है। आज से समय एक, एक चीज है मतलब नहीं नहीं साहब के राजा बड़िंग गए ਅਸੀਂ ਉਹਨਾਂ ਦਾ ਪਤਾ ਹੀ ਨਹੀਂ ਕਿਵੇਂ ਲੈ ਕੇ ਅਸੀਂ ਦੋਨਾਂ ਨੇ ਇਹ ਗੱਲ ਕੀਤੀ ਕਿ ਹਾੜੇ ਰੱਬ ਦਾ ਵਾਸਤਾ ਮਰਨ ਵਰਤ ਤੁਸੀਂ ਖਤਮ ਅਸੀਂ ਬਾਹਰ ਮੀਡੀਆ ਨੂੰ ਵੀ ਸੰਬੋਧਨ ਕੀਤਾ ਨਾਲ ਦੀ ਨਾਲ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਮਰ ਵਰਤ ਮਰਨ ਵਰਤ ਖਤਮ ਕਰ ਦਿਓ ਪਰ ਉਹਨਾਂ ਨੇ ਕਿਹਾ ਕਿ ਮੈਂ ਆਪਦੀ ਜ਼ਿੰਦਗੀ ਹੁਣ ਕਿਸਾਨ ਭਰਾਵਾਂ ਦੇ ਲਿਖੇ ਲਾ ਚੁੱਕਿਆ ਮੈਂ ਚਾਹਣਾ ਕਿ ਮੇਰੀ ਜਾਨ ਅਗਰ ਜਾਨਦੀ ਹੈ ਤਾਂ ਮੈਂ ਚਾਹਣਾ ਜਿਹੜੇ ਹਜ਼ਾਰਾਂ ਲੋਕ ਹੋਰ ਸੁਸਾਈਡ ਕਰਦੇ ਨੇ ਉਹਨਾਂ ਦੀ ਸ਼ਾਇਦ ਜਾਨ ਸੁਰੱਖਿਤ ਹੋਇਆ ਇਸਾ ਪਾਣੀ ਵੀ ਪਿਲਾਇਆ ਅਸੀਂ ਮੰਤਵੀ ਕੀਤੀ ਅਸੀਂ ਤਾਂ ਇਹ ਕਹਿੰਦੇ ਕਿ ਜੀ ਇਹ ਨਹੀਂ ਹੋਣਾ ਚਾਹੀਦਾ ਅਸੀਂ ਹੁਣ ਵੀ ਕਹਿੰਦੇ ਆ ਕਿ ਸਰਕਾਰਾਂ ਨੂੰ ਇਹਦੇ ਚ ਇਨਵੋਲਵਮੈਂਟ ਦਿਖਾ ਕੇ ਬਿਲਕੁਲ ਐਸੀ ਅਨ ਹੋਣੀ ਘਟਨਾ ਨਹੀਂ ਹੋਣ ਦੇਣੀ ਚਾਹੀਦੀ ਜੀਰੇ ਨਾਲ ਪੰਜਾਬ ਦਾ ਤੇ ਕਿਸਾਨ ਭਰਾਵਾਂ ਦਾ ਔਰ ਇੱਕ ਕਿਸਾਨ ਜਿਹੜਾ ਆਗੂ ਦਾ ਨੁਕਸਾਨ ਹੋ ਜਾਏ ਸਰਪੰਚ ਸਾਹਿਬ ਜਦੋਂ ਦਵਾਈਆਂ ਸ਼ੁਰੂ ਹੋ ਗਈਆਂ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਕਾਂਗਰਸ ਦਾ ਕਾਂਗਰਸ ਦਾ ਦੂਗਾ ਦਾਵਾ ਤੇ ਤਾਂ ਸਾਡਾ ਦਾਵਾ ਹੈ ਹੋ ਸਕਦਾ ਲੁਧਿਆਣੇ ਚ ਵੀ ਅਸੀਂ ਮਿਹਰ ਬਣਾ ਦਈਏ ਜਿੱਥੇ ਜਿੱਥੇ ਸਾਡੀ ਮੌਮਦ ਹੈ ਉੱਥੇ ਤਾਂ ਦਾਵਾ ਹੀ ਹੈ ਦਾਵਾ ਦਾਵਾ ਕੋਈ ਇਸ ਤਰ੍ਹਾਂ ਧੋੜੀ ਹੈ ਅਸੀਂ ਤਾਂ ਕਹਿਣਾ ਹੈ ਬਾਬਾ ਸਾਹਿਬ ਅੰਬੇਦਕਰ ਦੇ ਸਭ ਦਾੰਡੇ ਜਿਨ੍ਹਾਂ ਨੇ ਫੋਟੋ ਲਾਈ ਆਪਣੇ ਆਪ ਨੂੰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਣ ਵਾਲੇ ਇਹ ਕੰਮ ਸੁਖਬੀਰ ਸਿੰਘ ਬਾਦਲ ਨੇ ਇੱਕ ਐਮਐਲਏ ਮੋਗੇ ਤੋਂ ਜੁਆਇਨ ਕਰਾ ਕੇ ਕੀਤਾ ਸੀ ਮਿਸਟਰ ਜੈਨ ਤੋਂ ਤੇ ਅੱਜ ਦੇਖ ਲਓ ਅਕਾਲੀ ਦਲ ਪਾਰਟੀ ਦਾ ਕੀ ਹਾਲ ਹੈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਜਿਹੜੇ ਜਿਹੜੇ ਲੋਕ ਇੰਨਾ ਕਰਦੇ ਹੈ ਉਹਨਾਂ ਦਾ ਖਮਿਆਜਾ ਭੁਗਤਣਾ ਪੈਂਦਾ ਤੁਸੀਂ ਕਾਉਂਸਲਰ ਲੈ ਜਾਓਗੇ ਲੈ ਜਾਓ ਪਰ ਇਸ ਤਰ੍ਹਾਂ ਨਾਲ ਤੁਹਾਨੂੰ ਕੋਈ ਫਾਇਦਾ ਹੋਣਾ ਨਹੀਂ ਇਹ ਲੋਕਾਂ ਦੇ ਮੰਡਟ ਦੇ ਖਿਲਾਫ ਹੈ ਉਹਦੇ ਵੀ ਨੁਕਸਾਨ ਹੋਏਗਾ ਜਿਹਨੂੰ ਲੈ ਕੇ ਜਾਉਂਗੇ ਤੁਹਾਡੀ ਪਾਰਟੀ ਦਾ ਵੀ ਨੁਕਸਾਨ। ਇਹ ਸਭ ਇੱਕ ਦਫੜਾ ਕਹਿ ਰਹੇ ਨੇ ਮੈਂਬਰ ਹਾਰ ਕੇ ਆਮ ਆਦਮੀ ਪਾਰਟੀ ਨੂੰ ਦੋ ਸੀਟਿੰਗ ਐਮਐਲਏ ਦੀਆਂ ਧਰਮ ਪਤਨੀਆਂ ਹਾਰ ਰਹੀਆਂ। ਦੂਸਰੇ ਪਾਸੇ ਤੁਹਾਡੇ ਸਾਬਕਾ ਕੈਬਨਿਟ ਮੰਤਰੀ ਦੀ ਧਰਮ ਪਤਨੀ ਹਾਰ ਗਈ। ਜਲੰਧਰ ਤੋਂ ਸੀਟਿੰਗ ਜਿਹੜੇ ਮੇਅਰ ਸੀ ਉਹ ਗਏ ਦੂਸਰੀ ਪਾਰਟੀ 'ਚ ਖੁਦ ਵੀ ਹਾਰੇ, ਪਤਨੀ ਵੀ ਹਾਰ ਗਈ। ਕੀ ਲੱਗਦਾ ਵੱਡੇ ਚਿਹਰਿਆਂ ਨੂੰ ਲੋਕਾਂ ਨੇ ਸਬਕ ਸਿੱਖਾਇਆ? ਦੇਖੋ ਜੀ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਹੈ। ਮੈਂ ਤਾਂ ਨਹੀਂ ਕਿਸੇ ਨੂੰ ਕਹਾਂਗਾ ਕਿਸੇ ਨੂੰ ਕਿਸੇ ਨੇ ਸਬਕ ਸਿਖਾਇਆ। ਕਈ ਵਾਰੀ ਜਿੱਤ ਹਾਰ ਹੋ ਜਾਂਦੀ ਆ ਪਰ ਸਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਜਿੱਥੇ-ਜਿੱਥੇ ਸਾਡੀ ਕਮਜ਼ੋਰੀ ਰਹੀ ਉੱਥੇ ਸਾਨੂੰ ਸੇਧ ਲੈਣ ਦੀ ਲੋੜ ਹੈ ਤੇ ਅਸੀਂ ਆਉਣ ਵਾਲੇ ਸਮੇਂ 'ਚ ਸੇਧ ਲਵਾਂਗੇ ਕੌਣ ਹਾਰ ਗਿਆ ਕੁਝ মিডিਆ ਸਾਥੀ ਤਾਂ ਇਹ ਵੀ ਕਹਿ ਦਿੰਦੇ ਆ ਹੰਕਾਰ ਟੁੱਟ ਗਿਆ ਹੰਕਾਰ ਟੁੱਟ ਗਿਆ ਸਾਡੇ ਅੱਗੇ ਬੰਦਿਆਂ ਨੂੰ ਹਾਰਾਂ ਜਿੱਤਾਂ ਬੜੀਆਂ ਆਈਆਂ ਹੁੰਦੀਆਂ ਰਹਿੰਦੀਆਂ ਲੇਕਿਨ ਸਾਨੂੰ ਜਿੱਥੇ-ਜਿੱਥੇ ਜੁੜਾ ਸਾਡਾ ਨੁਕਸਾਨ ਹੋਇਆ ਕਿਉਂ ਹੋਇਆ ਉਹਦੇ ਤੇ ਸਾਨੂੰ ਵਿਚਾਰਨ ਦੀ ਲੋੜ ਹੈ ਔਰ ਜ਼ਰੂਰ ਪਾਰਟੀ ਵਿਚਾਰੇ ਬੜੀ ਸਾਹਿਬ ਸੁਨੀਲ ਜਾਖੜ ਕਹਿ ਰਹੇ ਨੇ ਸਾਰੇ ਇਕੱਠੇ ਹੋਣਿਆ ਵਿਰੋਧੀਆਂ ਨੂੰ ਵੀ ਕਹਿੰਦਾ ਵਿਰੋਧੀ ਪਾਰਟੀ ਦੇ ਜਿਹੜੇ ਲੀਡਰ ਨੇ ਕਹਿੰਦੇ ਜੇ ਮੇਰੀ ਵੀ ਲੋੜ ਹੈ ਤੇ ਚੱਲਦੇ ਆ ਕਿ ਤੇ ਡੱਲੇਬਾਬ ਸਾਡੀ ਜ਼ਿੰਦਗੀ ਬੜੀ ਕੀਮਤੀ ਹੈ ਉਹਨਾਂ ਨੂੰ ਬਚਾਣਿਆ ਉਹਨਾਂ ਦਾ ਜਿਹੜਾ ਮਰਨ ਵਰਤੋਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਦੇਖੋ ਸੁਨੀਲ ਜਾਖੜ ਸਾਹਿਬ ਕੀ ਕਹਿੰਦੇ ਨੇ ਹੁਣ ਉਹਨਾਂ ਨੇ ਅਸਤੀਫਾ ਦਿੱਤਾ ਵੀ ਪਹਿਲਾਂ ਪੁੱਛ ਲੋ ਕਿ ਤੁਸੀਂ ਪ੍ਰਧਾਨ ਹੈਗੇ ਹੋ ਕਿ ਨਹੀਂ ਹੈਗੇ ਫਿਰ ਉਹ ਥੋੜਾ ਅਸਤੀਫਾ ਮਨਜ਼ੂਰ ਹੈ ਹੋਇਆ ਕਿ ਨਹੀਂ ਹੋਇਆ ਹੁਣ ਸਨ ਜਾਖੜ ਸਾਹਿਬ ਕੀ ਕਹਿੰਦੇ ਸਾਰੇ ਇਕੱਠੇ ਕਿ ਬਾਜਵਾ ਸਾਹਿਬ ਨੇ ਕਿਹਾ ਤਾਂ ਹੈ ਜਾਖੜ ਸਾਹਿਬ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪ੍ਰਧਾਨ ਮੰਤਰੀ ਸਾਹਿਬ ਕੋਲੇ ਲੈ ਕੇ ਜਾਣ ਡੱਲੇਵਾਲ ਸਾਹਿਬ ਨੂੰ ਇਹੀ ਤਾਂ ਬਾਜਵਾ ਸਾਹਿਬ ਕਹਿ ਰਹੇ ਅਸੀਂ ਹੁਣ ਜਾ ਕੇ ਉਹਨਾਂ ਨੂੰ ਬੇਨਤੀ ਕਰ ਸਕਦੇ ਸੀ ਉਸ ਸੀ ਗਏ ਆ ਸੋ ਬਿਲਕੁਲ ਉਹਨਾਂ ਨੂੰ ਆਪਦੇ ਫਰਜ਼ਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਬਤੌਰ ਹਜੇ ਤੱਕ ਬੀਜੇਪੀ ਦੇ ਪ੍ਰਧਾਨ ਆਲਰੇਡੀ ਮੈਨੂੰ ਲੱਗਦਾ ਉਹਨਾਂ ਨੇ ਅਸਿਫਾ ਪਰੇ ਬਾਤ ਕੇ ਪ੍ਰੈਸ ਕਾਨਫਰੰਸ ਦੇ ਰਹੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਤੇ ਵਧੀਆ ਤਾਂ ਵਸਤੂ ਜੀ ਦੇ ਕੋਲੇ ਫਿਸ਼ਰ ਤੋਂ ਨੇ ਲੈ ਲਿਆ ਹੋਇਆ ਉਹ ਜਿਹਦਾ ਜੋ ਇੰਕੰਟਰ ਹੋਇਆ ਕਿਵੇਂ ਦੇਖਦੇ ਕਿ ਗ੍ਰਹਿ ਮੰਤਰਾਲੇ ਵੀ ਤੁਹਾਡੇ ਕੋਲ ਰਿਹਾ ਹੋਇਆ ਹੈਗਾ ਗਰ ਮੇਰੇ ਕੋਲ ਤੇ 2 ਮਹੀਨੇ ਗਿਆ ਸਾਰਾ ਮੇਰੇ ਤੇ ਲਾਈ ਜਾਂਦੇ